ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ, ਕਿਉਂਕਿ ਆਪਣੇ ਚੈਨਲ ਦਾ ਪੁਰਾਣਾ ਨਾਮ ਸੀ ਜਪਜੋਤ ਸਿੰਘ ਬਰਾੜ, ਸੋ ਨਿਊ ਨੇਮ ਹੈ Manpreet Brar vlogs। ਤੇ ਜਿਹੜੇ ਸਾਡੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਕੋਸ਼ਿਸ਼ ਇਹੀ ਕਰਦੇ ਹੁੰਦੇ ਕਿ ਵਧੀਆ ਤੋਂ ਵਧੀਆ ਵਲੌਗ ਲੈ ਕੇ ਆਈਏ ਤੁਹਾਡੇ ਲਈ। ਸੋ ਪਲੀਜ਼ ਸਪੋਰਟ ਕਰਿਆ ਕਰੋ ਤੇ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਤਾਂ ਜੋ ਜਿਹੜੀ ਵੀਡੀਓ ਦੀ ਨਵੀਂ ਨੋਟੀਫਿਕੇਸ਼ਨ, ਜਿਹੜਾ ਨਿਊ ਵਲੌਗ ਆਉਣਾ, ਉਹਦੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਤੇ ਹਾਂਜੀ, ਟਾਈਮ ਹੋ ਗਿਆ ਬਸ ਅੱਠ ਵੱਜਣ ਵਾਲੇ। ਸੋ ਆਪਾਂ ਚੱਲ ਰਹੇ ਸੀ, ਤੁਸੀਂ ਕਹਿਣਾ ਗੱਡੀ 'ਚ ਬੈਠੇ ਆ, ਤੇ ਗੱਡੀ 'ਚ ਆਪਾਂ ਬੈਠੇ ਹੋਏ ਆ। ਮੰਮੀ ਦਿਖਾਉਂਦੇ ਆ ਤੁਹਾਨੂੰ, ਮੰਮੀ ਬੈਠੇ ਆ, ਡੈਡੀ ਬੈਠੇ ਆ, ਜੱਪ ਬੈਠਾ ਤੇ ਅਸੀਂ ਜਾ ਰਹੇ ਆ ਚਾਰੇ ਜਾਣੇ ਕਿਸੇ ਕੰਮ ਤੇ। ਅਮਰਤ, ਮਤਲਬ ਮੇਰਾ ਭਰਾ ਹੈਗਾ ਛੋਟਾ, ਉਹ ਘਰੇ ਆ ਤੇ ਘਰੇ ਜਾ ਕੇ ਆਪਾਂ ਇਹ ਤੋਂ ਬਾਅਦ ਰੱਖੜੀ ਦਾ ਵਲੌਗ ਵੀ ਸ਼ੂਟ ਕਰਨਾ ਹੈਗਾ। ਰੱਖੜੀ ਬੰਨਣੀ ਆ ਨੌ ਵਜੇ ਤੋਂ ਪਹਿਲਾਂ ਪਹਿਲਾਂ ਤੇ ਰੱਖੜੀ ਬੰਨਣ ਵਾਲਾ ਵਲੌਗ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਲਿੱਪਸ ਸਾਰੀਆਂ। ਤੇ ਪਲੀਜ਼ ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ। ਚਲੋ ਜੀ, ਮਿਲਦੇ ਫਿਰ ਤੁਹਾਨੂੰ ਘਰ ਜਾ ਕੇ ਰੱਖੜੀ ਵਾਲੇ ਕਲਿੱਪਸ ਦੇ ਨਾਲ ਮਿਲਾਂਗੇ। ਠੀਕ ਹੈ ਜੀ। ਜੀ ਟਾਈਮ ਹੋ ਗਿਆ ਸਾਢੇ ਕੁ ਅੱਠ ਤੇ ਹੁਣ ਆਪਾਂ ਬੰਨ੍ਹਦੇ ਰੱਖੜੀ ਤੇ ਰੱਖੜੀ ਦੀ ਤਿਆਰੀ ਉਹ ਜੱਪ ਆਪਦੀ ਲੱਗਾ ਪਿਆ। ਚਲੋ ਜੀ, ਹੁਣ ਬੰਨ੍ਹਦੇ ਰੱਖੜੀ ਤੇ ਬਸ ਤੁਹਾਨੂੰ ਦਿਖਾਉਂਦੇ ਆ ਰੱਖੜੀ ਵਾਲੀ ਕਲਿੱਪ। ਤੇ then ਆਪਾਂ ਰੈਡੀ ਹੋ ਕੇ ਕਿਤੇ ਹੋਰ ਵੀ ਜਾਣਾ, ਤੁਹਾਨੂੰ ਪਤਾ ਹੀ ਹੋਊਗਾ। ਆਪਾਂ ਜਾਣਾ ਇਹ ਤੋਂ ਬਾਅਦ ਭੈਣ ਦੇ ਕੋਲ, ਸੋ ਤੇ ਬਰਥਡੇ ਸੈਲੀਬ੍ਰੇਸ਼ਨ ਤੇ ਵੀ ਜਾਣਾ ਆਪਾਂ। ਚਲੋ ਜੀ, ਦੇਖਦੇ ਹਾਂ, ਦਵਾ ਦਵਾ ਉਹਨੂੰ ਬੁਲਾਉਂਦੇ ਹਾਂ। ਬੰਦ ਕਰੋ ਬੇਟਾ, ਬੰਨ੍ਹਦੇ ਰੱਖੜੀ। ਉਹ ਆ ਗਏ ਡੈਡੀ, ਉਹ ਆ ਗਏ ਮੰਮੀ, ਸਾਰੇ ਆ ਗਏ।
ਹੂੰ ਆ ਗਿਆ।
ਲਓ ਜੀ, ਚਲੋ ਜੀ, ਬੰਨ੍ਹਦੇ ਆਪਾਂ ਰੱਖੜੀ।
ਕਿਵੇਂ ਸੀ ਠੀਕ ਆ ਹੁੰਦਾ।
ਚਲ ਆ ਜਾਓ ਬਈ, ਦਿਖਾਉਣੀ ਮੈਂ ਤੁਹਾਨੂੰ ਮੇਰੀ ਥਾਲੀ ਵੀ ਵਿਖਾਉਣੀ ਆ।
ਚੱਲ।
ਇਹ ਮੇਰੀ ਰੱਖੜੀ ਵਾਲੀ ਥਾਲੀ ਆ। ਇਹ ਥੱਲੋਂ ਵੀ ਤੁਹਾਨੂੰ ਦਿਖਾ ਦੇਣੀ ਕਲਿੱਪ, ਇੱਕ ਮਿੰਟ, ਥੱਲੋਂ ਵੀ ਕਲਿੱਪ ਦਿਖਾਣੀ ਤੁਹਾਨੂੰ ਮੈਂ। ਜੀ ਆ ਦੇਖੋ, ਇਹ ਮੇਰੀ ਥਾਲੀ ਹੈ, ਸੰਦੂਰ ਹੈ।
ਮੈਂ ਤੇਰੇ ਮੱਥੇ ਨੂੰ ਜਾਣਾ, ਮੈਂ ਕਿਹਾ ਤੂੰ ਇੱਥੇ ਗਲੀ ਕਿੱਥੇ?
ਲਓ ਜੀ, ਰੁਮਾਲ ਦਿਓ ਮੁੰਡੇ ਰੁਮਾਲ। ਇਹ ਤਾਂ ਡੱਬੇ ਵਾਲਾ ਹੋ ਕੇ ਬਹਿ ਗਿਆ ਨਾ, ਸਮਝੋ।
ਚਲੋ
ਚਲੋ ਕੋਈ ਨਾ, ਬਹਿ ਜਾ।
ਹਾਂਜੀ ਯਾਰ।
ਇਹ ਜੱਪੂ ਦੀ। ਚਲੋ ਜੀ, ਹੁਣ ਬੰਨ੍ਹਦੇ ਆ ਰੱਖੜੀ।
ਲੱਗੇ ਲੱਗੇ ਮੇਰੀ ਸਾਹਮਣੇ।
ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ।
ਹੁਣ
ਪੈਕਿੰਗ ਖੋਲ, ਇਹ ਚੇਪੀਆਂ ਲਾ, ਚੇਪੀਆਂ ਲੱਗੀਆਂ ਹੋਈਆਂ।
ਚੱਲ ਕੋਈ ਦੋਨੋਂ ਦੋਨੋਂ ਬੰਨਣੀ।
ਸਤਨਾਮ ਸ੍ਰੀ ਵਾਹਿਗੁਰੂ। ਲੈ ਵੀ ਮੂੰਹ ਉੱਧਰ ਕਰ। ਸਤਨਾਮ ਸ੍ਰੀ ਵਾਹਿਗੁਰੂ।
ਦੋਨੋਂ ਬੰਨਣੀ।
ਦੋਨੋਂ ਇਹ ਇੱਥੇ ਬਣਾ ਤੇ ਉਹ
ਕੇ ਦੋਨੋਂ ਲੈ। ਸਤਨਾਮ ਸ੍ਰੀ ਵਾਹਿਗੁਰੂ। ਵਧੀਆ ਵਧੀਆ।
ਕੈਮਰਾਮੈਨ ਕਿੱਥੋਂ ਆਇਆ?
ਉਧਰ ਵੀ ਕੈਮਰੇ ਵਾਲੇ।
ਬਸ।
ਸਤਨਾਮ ਸ੍ਰੀ ਵਾਹਿਗੁਰੂ। ਇਹ ਮੰਮੀ ਦੀ ਪਸੰਦ ਦਾ ਧਾਗਾ, ਮੰਮੀ ਤੇ ਆ ਲੈ ਕੇ ਜਾਣੀ ਬਾਈ ਕੋਲ ਵੀਰੇ ਨੂੰ। ਤਾਂ ਤੁਸੀਂ ਆਪਸ ਵਿੱਚ ਸਾਰੇ ਭੈਣ ਭਾਈ ਬਣ
ਸੋ ਇਹ ਬਣੇ ਪਏ ਭਰਾ ਹੀ ਹੁੰਦੇ ਨੇ, ਭਰਾ ਹੀ ਆ।
ਟਾਈਟ ਤਾਂ ਨਹੀਂ? ਨਹੀਂ ਨਾ? ਇੱਕ ਥੋੜਾ ਸਾਦਾ।
ਰੋਟੀ ਖਾ ਕੇ ਭੱਜ ਹੀ ਜਾਣਾ ਆਪਾਂ ਨੂੰ। ਹੋਰ ਫਿਰ ਨਹਾਤੇ ਧੋਤੇ ਨੇ।
ਕੋਈ ਨਹੀਂ, ਤੈਨੂੰ ਵੀ ਦਵਾਂਗੇ ਡੋਲਾ। ਸਤਨਾਮ ਸ੍ਰੀ ਵਾਹਿਗੁਰੂ।
ਹੂੰ।
ਲਓ ਮੰਮੀ। ਜਿੰਨੀ ਡੋਲਾ ਤੈਨੂੰ ਇਹ ਦੇ ਉਹਨੂੰ, ਇਹਨੂੰ ਵੀ ਦੇ ਦੋ, ਪਾਓ ਇਹਨੂੰ।
ਆਪੇ।
ਸਤਨਾਮ ਵਾਹਿਗੁਰੂ। ਲਓ ਲਓ।
ਚਲੋ ਬਸ ਬਸ ਹੁਣ ਚਲੋ ਥੱਲੇ।
ਚਲੋ। ਲਓ ਜੀ, ਟਾਈਮ ਹੋ ਗਿਆ ਏ ਸਾਢੇ ਨੌ ਵਜੇ ਦਾ ਤੇ ਆਪਾਂ ਚੱਲੇ ਹਾਂ ਬਾਜ਼ਾਰ, ਤੇ ਬਾਜ਼ਾਰ ਚੱਲੇ ਹਾਂ ਕੇਕ ਲੈਣ। ਤੇ ਆਪਾਂ ਫਿਰ ਇਹ ਤੋਂ ਬਾਅਦ ਘਰੇ ਜਾ ਕੇ ਤਿਆਰ ਹੋਵਾਂਗੇ, ਤਿਆਰ ਹੋ ਕੇ ਤੇ ਆਪਾਂ ਚੱਲਾਂਗੇ ਫਿਰ ਬਰਥਡੇ ਬੁਆਏ ਕੋਲ। ਬਰਥਡੇ ਬੁਆਏ ਕੌਣ ਆ, ਤੁਹਾਨੂੰ ਪਤਾ ਲੱਗ ਜਾਊਗਾ।
ਇੱਧਰ ਹੀ ਲਾ ਲਈ ਗੱਡੀ।
ਤੇ ਆਪਾਂ ਜਾਣਾ ਉੱਧਰ,
ਹੋਰ ਉੱਧਰ ਰੋਡ ਹੀ
ਜਾਣਾ ਪਤਾ ਮੋਂਗੇ ਵਾਲਿਆਂ ਦੇ।
ਇੱਥੇ ਲਾ ਇੱਥੇ ਲਾ ਲਓ ਸਾਈਡ।
ਉਧਰ ਹੀ ਲਾ ਲੈਂਦੇ ਆ,
ਇੱਥੇ ਆ ਸਾਈਡ ਤੇ ਲਾ ਲਓ
ਫਿਰ ਕ੍ਰਾਸ ਬਾਰ ਨਹੀਂ ਕੋਈ ਸੜਕ ਨਾਲ।
ਫਿਰ। ਹਾਂ, ਇਹ ਕਰ ਲਓ, ਪਹਿਲੇ ਮੋੜ ਲਓ। ਇੱਧਰ ਵੀ ਮੋਂਗੇ ਵਾਲਿਆਂ ਦੇ ਆ। ਦੁਕਾਨ ਲੈ ਲਈ ਆ ਨਾ ਇਹਨਾਂ ਨੇ। ਆਪਾਂ ਜਾਣਾ ਇੰਨਾ ਆਹ ਸਵੀਟਸ ਤੇ ਜਾਣਾ, ਕੇਕ ਹੋਣਗੇ।
ਕੇਕ ਬਣੇ ਨਾ। ਔਰ ਟੇਸਟ ਦਾ ਹੈ ਨਾ।
ਕਿੰਨੇ ਪਾਉਂਡ ਦਾ ਲੈਣਾ?
ਆ ਪੁੱਛੋ।
ਆਹ ਦੇਖੋ ਚੱਲਦਾ ਹਾਂ।
ਆਹ ਆਹ ਨੀਚੇ ਵਾਲਾ ਕਿੰਨੇ ਪਾਉਂਡ ਦਾ ਵੀਰ?
ਕਿੰਨੇ ਦਾ ਪੁੱਛੋ? ਲਾਸਟ ਵਾਲਾ।
ਤਿੰਨ ਕਿੰਨੇ ਦਾ ਹੈ? ਸਾਢੇ ਪੰਜ ਸੌ ਦਾ।
ਇਹਦੇ ਸਾਈਜ਼ ਦੇ ਹੋਰ ਹੈਗੇ?
ਤਿੰਨ ਪਾਉਂਡ ਦੇ ਵਿੱਚ ਕੋਈ ਹੋਰ?
ਇਹੀ ਵੀ ਇੱਕ
ਹਾਂ।
ਦਸ ਮਿੰਟ ਚ ਬਣ ਜੂ।
ਕਿੰਨੇ ਦਾ ਬਣਾਈ ਪੁੱਛ ਲੈ।
ਪੰਦਰਾਂ ਮਿੰਟ ਚ ਲੱਗਣਗੇ ਐਡਾ।
ਬਾਹਰ ਟਾਈਮ ਨਾ ਲਾਇਓ ਜੀ, ਅਸੀਂ ਨਾ ਜਾਣਾ ਮੁਕਤਸਰ ਜਾਣਾ।
ਫਿਰ ਬਟਰ ਸਕੋਚ ਚਾਰ ਪਾਉਂਡ। ਡਿਜ਼ਾਈਨ ਦੇ ਨੀਚੇ ਵਾਲਾ ਪਰਪਲ।
ਬੱਚੇ ਲਈ ਬਣਾਉਣਾ।
ਬੱਚੇ ਵਾਸਤੇ ਕਰਾਉਣਾ ਨਾ, ਬੱਚੇ ਦਾ ਬਣਾਉਣਾ।
ਬੱਚੇ ਦਾ ਬਾਬਾ।
ਜੋ ਤੂੰ ਵੇਖ ਲੈ ਕੁਛ ਲੈਣਾ ਤਾਂ। ਜੋ ਦੇਖ ਕਿਹੜੀ ਚੀਜ਼।
ਕਿਟਕੈਟ ਦਿਓ ਦਸ ਵਾਲੇ
ਫਰਿੱਜ 'ਚ ਪਏ ਆ, ਲਿਆਂਦੇ ਪਏ ਤੂੰ।
ਤੇ ਦੋ ਹੀ ਆ, ਫੇਰ ਘਰੇ ਜਾ ਕੇ ਮੰਗੋ। ਦਸ ਪੰਜ ਦਸ। ਇਹ ਇਹ ਤਾਂ ਕੋਈ ਬੋਲ ਆ।
ਇਹਨਾਂ 'ਚੋਂ ਦੇਖ ਲਓ ਕੁਛ ਲੈਣਾ।
ਆ ਜੈਮ ਜੈਮ ਕਰਿਆ ਹੈ ਉਹ ਟੌਫੀ ਇੱਕ ਤੇ ਚਾਕਲੇਟ ਵਾਲੀ ਟੌਫੀ
ਜਾਂ ਆਪਾਂ ਆਪਦੀਆਂ ਹੀ ਮਾਰੀ ਜਾਂਦਾ।
ਆਹ ਕਿੰਨੇ ਦਾ ਖੜਿਆ ਉਹ ਟੈਡੀ ਬੀਅਰ ਦਾ?
ਅੱਛਾ ਕਲਕ ਬੂਮ ਬੂਮ ਅੱਸੀ ਦਾ ਖਾਣ ਦਾ ਤਾਂ ਹੈ ਨਹੀਂ ਆ, ਤਾਂ ਸੁੱਟ ਦਿੰਦਾ ਕੱਲਾ। ਅੱਛਾ ਕਲਕ ਬੂਮ ਜੂਮ ਦਾ।
ਦੋ ਆ। ਬਸ ਪਤਾ ਹੋਰ ਕੀ ਲੈਣਾ ਦੱਸੋ। ਚਲੋ ਮੁੱਕਦੀ ਨਹੀਂ ਹੈ।
Variety of biscuits. Side ਹੋਇਓ, ਮੇਰੀ ਵੀਡੀਓ ਨਾ ਕਰੋ। ਲਓ ਜੀ, ਆਪਾਂ ਹੋ ਗਏ ਸੀ ਰੈਡੀ। ਇਹ ਹੈਗਾ ਜਪ, ਇਹ ਹੈਗੇ ਹਸਬੈਂਡ। ਸੋ ਆਪਾਂ ਹੋ ਗਏ ਸੀ ਰੈਡੀ ਤੇ ਮੰਮੀ ਹਰੀ ਦੂਜੀ ਗੱਡੀ 'ਚ ਨੇ। ਕੀ ਬੇਟਾ? ਤੇ ਮੰਮੀ ਹਰੀ ਦੂਸਰੀ ਗੱਡੀ ਨੇ ਤੇ ਆਪਾਂ ਹੋ ਗਏ ਸੀ ਰੈਡੀ ਤੇ ਟਾਈਮ ਵੀ ਹੋ ਗਿਆ ਸਾਢੇ ਦਸ ਵਜੇ ਦਾ। ਟਾਈਮ ਹੋ ਗਿਆ ਸਾਢੇ ਦਸ ਦਾ ਤੇ ਆਪਾਂ ਹੁਣ ਚੱਲੇ ਤੁਰ ਪਏ ਸੀ ਘਰੋਂ। ਤੇ ਛੋਟਾ ਜਿਹਾ ਸੈਲੀਬ੍ਰੇਸ਼ਨ ਹੈ, ਮਤਲਬ ਤੁਹਾਨੂੰ ਪਤਾ ਨਾ ਆਪਣਾ ਭਾਜੀ ਗਏ ਹੋਏ ਨੇ ਫੋਰਨ, ਸੋ ਉਹਨਾਂ ਦੇ ਬੇਟੇ ਦਾ ਬਰਥਡੇ ਹੈ। ਸੋ ਹਜੇ ਉਹਨਾਂ ਨੂੰ ਗਿਆਂ ਨੂੰ ਥੋੜੇ ਦਿਨ ਹੀ ਹੋਏ ਆ। ਸੋ ਉਹਦੀ ਕਮੀ, ਪਾਪਾ ਦੀ ਕਮੀ ਨਾ ਮਹਿਸੂਸ ਹੋਵੇ, ਸੋ ਆਪਾਂ ਬਰਥਡੇ ਥੋੜਾ ਛੋਟਾ ਜਿਹਾ ਸੈਲੀਬ੍ਰੇਸ਼ਨ ਉਹਨਾਂ ਦਾ ਕਰਨਾ ਹੈਗਾ, ਉਹਦੇ ਵਿੱਚ ਸ਼ਾਮਿਲ ਹੋਵਾਂਗੇ। ਚੱਲ ਬੱਚੇ ਨੂੰ ਮਹਿਸੂਸ ਨਾ ਹੋਵੇ ਨਾ ਮੇਰੇ ਬਰਥਡੇ ਤੇ ਮੇਰੇ ਪਾਪਾ ਹੈ ਨਹੀਂ, ਸੋ ਆਪਾਂ ਇਸ ਕਾਰਨ ਛੋਟਾ ਜਿਹਾ ਗੈਟ ਟੂਗੇਦਰ ਕਰ ਰਹੇ ਹਾਂ। ਤੇ ਚਲੋ ਜੀ, ਇੱਧਰ ਬਸ ਮੰਮੀ ਹਰੀ ਦੂਜੀ ਗੱਡੀ 'ਚ ਆ ਰਹੇ ਨੇ ਤੇ ਕੇਕ ਵੀ ਆਪਾਂ ਲੈ ਆਂਦਾ ਹੈਗਾ। ਕੇਕ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ ਕਿਹੜਾ ਹੈ ਕੇਕ। ਤੇ ਚਲੋ ਜੀ, ਬਸ ਹੁਣ ਆਪਾਂ ਤੁਰ ਪਏ ਆ ਘਰੋਂ ਤੇ ਪਹੁੰਚ ਕੇ ਤੇ ਤੁਹਾਨੂੰ ਦਿਖਾਵਾਂਗੇ। ਜੇ ਹੋ ਸਕਿਆ ਕਲਿੱਪਸ ਦੇ ਵਿੱਚ ਜਿਹੜਾ ਮਤਲਬ ਕੰਫਰਟੇਬਲ ਹੋਇਆ ਬੰਦਾ, ਉਹਨੂੰ ਆਪਾਂ ਕਲਿੱਪ ਦੇ ਵਿੱਚ ਐਡ ਕਰ ਲਾਂਗੇ। ਅਦਰਵਾਈਜ਼ ਜਿਹੜਾ ਨਾ ਕੰਫਰਟੇਬਲ ਹੋਇਆ, ਸੋ ਆਪਾਂ ਉਹਨੂੰ ਨਹੀਂ ਐਡ ਔਨ ਕਰਦੇ। ਸੋ ਆਪਾਂ ਦਿਖਾਵਾਂਗੇ ਤੁਹਾਨੂੰ ਜਿਹੜਾ ਛੋਟਾ ਜਿਹਾ ਮੋਟਾ ਫੰਕਸ਼ਨ। ਬਾਕੀ ਬੇਟੇ ਜਪਜੋਤ ਦੀ ਰੱਖੜੀ ਵੀ ਬੰਨ੍ਹਣੀ ਆ ਨਾ, ਆਪਣੀ ਸਿਸਟਰ ਆ ਉਹ ਆਪਣੇ ਹਸਬੰਡ ਦੇ ਵੀ ਬੰਨ੍ਹਦੀ ਹੁੰਦੀ ਰੱਖੜੀ। ਤੇ ਰੱਖੜੀ ਵਾਲਾ ਪ੍ਰੋਗਰਾਮ ਵੀ ਆਪਾਂ ਉੱਥੇ ਕਰਾਂਗੇ। ਆਪਣਾ ਜਿਹੜਾ ਆਪਣਾ ਸੀ ਸੁਬਾਹ ਵਾਲਾ, ਆਪਾਂ ਉਹ ਸੁਬਾਹ ਸੁਬਾਹ ਕਰ ਲਿਆ ਸੀ ਨੌ ਵਜੇ ਤੋਂ ਪਹਿਲਾਂ ਪਹਿਲਾਂ। ਸੋ ਉੱਥੇ ਅੱਜ ਦੁਪਹਿਰੇ ਜੇ ਬੰਨ੍ਹਣਾ ਹੋਣਗੇ ਫਿਰ। ਚਲੋ ਜੀ, ਰੱਖੜੀ ਦਾ ਵੀ ਸੈਲੀਬ੍ਰੇਸ਼ਨ ਦੇਖੋ ਜੇ ਤੁਸੀਂ।
ਤੁਸੀਂ ਰੱਖੜੀ ਦਾ ਸੈਲੀਬ੍ਰੇਸ਼ਨ ਵੀ ਦੇਖੋ ਜੇ ਤੇ ਆਪਣੇ ਬਰਥਡੇ ਪਾਰਟੀ ਦੇ ਵੀ। ਹੋਪ ਕਰਾਂਗੇ ਤੁਹਾਨੂੰ ਇਹ ਵਾਲਾ ਵਲੌਗ ਬਹੁਤ ਵਧੀਆ ਲੱਗੂਗਾ, ਹਨਾ? ਛੋਟਾ ਜਿਹਾ ਗੈਟ ਟੂਗੇਦਰ ਦੇ ਵਿੱਚ ਨਾਲੇ ਤੁਹਾਨੂੰ ਫੈਮਿਲੀ ਪਤਾ ਲੱਗ ਜੂਗੀ ਨਾ, ਕਿਹੜੀ ਫੈਮਿਲੀ ਆਪਣੀ ਤੇ ਕਿੰਨੇ ਮੈਂਬਰ ਆ, ਸਾਰਾ ਪਤਾ ਲੱਗ ਜਾਂਦਾ ਨਾ ਬੰਦੇ ਨੂੰ। ਚਲੋ ਜੀ, ਫਿਰ ਆਪਾਂ ਮਿਲਦੇ ਆ। ਸਫ਼ਰ ਆਪਣਾ ਸ਼ੁਰੂ ਹੋ ਗਿਆ ਹੈ। ਇਹ ਤੋਂ ਬਾਅਦ ਤੁਹਾਨੂੰ ਪਤਾ ਸ਼ਾਮ ਨੂੰ ਆਪਾਂ ਘਰ ਵੀ ਵਾਪਸ ਜਾਣਾ ਹੈਗਾ, ਕਿਉਂਕਿ ਕੱਲ ਜੋਤ ਨੇ ਵੀ ਸੈਚਰਡੇ ਦੀ ਛੁੱਟੀ ਕਰੀ ਸੀ ਤੇ ਹਸਬੰਡ ਨੇ ਹਾਫ ਡੇ ਲਿਆ ਸੀ, ਤੇ ਸੋ ਹੁਣ ਮੰਡੇ ਨੂੰ ਇਹਨਾਂ ਦੋਨਾਂ ਨੇ ਅੱਗੇ ਸਕੂਲ ਐਂਡ ਜੌਬ ਤੇ ਜਾਣਾ, ਆਪਾਂ ਪਾ- ਪੁਰਾਣੇ ਰੂਟੀਨ ਤੇ ਜਾਣਾ ਆਪਦੇ ਮਾਰਨਿੰਗ। ਚਲੋ ਜੀ, ਮਿਲਦੇ ਫਿਰ ਆਪਾਂ ਤੁਹਾਨੂੰ ਜਾ ਕੇ ਉੱਥੇ ਦੀ ਕਲਿੱਪ ਲਵਾਂਗੇ। ਇਹ ਨਾ ਪ੍ਰੋਗਰਾਮ। ਲਓ ਜੀ, ਆਪਾਂ ਪਹੁੰਚ ਗਏ ਬਸ ਦੀਦੀ ਕੇ ਘਰ ਕੋਲ, ਮਤਲਬ ਭੈਣ ਕੇ ਪਿੰਡ ਆ ਗਏ ਆਪਾਂ। ਤੇ ਉਹ ਚਾਹੀਦੀ ਆਪਣੀ ਦੂਜੀ ਗੱਡੀ ਮੰਮੀ ਉਹਨਾਂ ਦੀ, ਤੇ ਆਪਾਂ ਪਿੱਛੇ ਹੋ ਗਏ ਸੀ। ਊਂ ਤਾਂ ਆਪਾਂ ਪਹਿਲਾਂ ਸੀਗੇ, ਤੇ ਆਪਾਂ ਮੇਨ ਇੱਕ ਰਾਹ ਨਾ ਕੱਚਾ, ਇੱਕ ਪੱਕਾ, ਮੈਨੂੰ ਪਤਾ ਨਹੀਂ ਸੀ ਪੱਕੇ ਰਾਹ ਵਾਲਾ ਨੇੜਿਓਂ ਪੈਂਦਾ, ਜਿਵੇਂ ਕਹਿ ਦਈਏ ਇੱਕ ਰਾਹ। ਸੋ ਉਹਨਾਂ ਨੇ ਫਿਰ ਅੱਗੇ ਲਾ ਲਈ ਗੱਡੀ। ਲਓ ਜੀ, ਆਪਾਂ ਪਹੁੰਚ ਗਏ ਬਸ, ਆ ਗਿਆ ਘਰ, ਤੁਹਾਨੂੰ ਦਿਖਾਉਂਦੇ ਆ। ਤੇ ਜੱਪ ਤਾਂ ਸੁੱਤਾ ਹੀ ਪਿਆ ਦੇਖੋ। ਆ ਗਿਆ ਘਰ ਆਪਣੇ,
ਬਾਹਰ ਹੀ ਲਾ ਲਈ ਗੱਡੀ।
ਪਹੁੰਚ ਗਏ ਆਪਾਂ ਦੀਦੀ ਕੇ ਘਰ। ਏ ਰੱਬਾ, ਬਾਪੂ ਆ।
ਉਹ ਵੀ ਅੰਦਰ ਲਾਉਣੀ ਹੈ?
ਉਹ ਵੀ ਲਾਉਣੀ ਹੋਊਗੀ ਅੰਦਰ ਹੀ। ਕਰ ਲਓ ਅੱਗੇ, ਉਹ ਗਾਂਹ ਲੈ ਜਾਓ ਫਿਰ ਵਿਹੜੇ ਚ ਦੂਜੇ ਚ।
ਲਾ ਲੈਣੇ।
ਤੇ ਸਾਈਡ ਤੇ ਕਰ ਦੋ। ਹਾਂ ਜੱਪ ਪੁੱਤ, ਦੀਦੀ ਕੋਲ ਆ ਗਏ। ਮੇਰਾ ਪੁੱਤ ਦੀਦੀ ਕੋਲ ਆ ਗਿਆ, ਉਹਦੀ ਕੋਲ। ਕਿੱਥੇ ਆ ਗਏ ਪੁੱਤ? ਉਹ ਭਾਈ ਆ ਗਿਆ। Happy birthday to you, happy birthday to you, happy birthday to you. ਹਾਏ ਹਾਏ, ਦੋਨੋਂ ਭਾਈ ਭਾਈ ਮਿਲ ਗਏ ਵੇ। ਡੈਡੀ ਖੜੇ।
ਡਿੱਗਣਾ ਪਈ ਪੁੱਤ, ਡਿੱਗਣਾ ਪਈ।
ਇੱਕ ਦੂਜੇ ਨੂੰ ਆ ਕਰ।
ਨਿਕਲ ਲੈਣੀ।
ਆ ਗਈ। ਸਤਿ ਸ਼੍ਰੀ ਅਕਾਲ ਪੁੱਤ। ਆ ਗਏ ਆਪਾਂ। ਕੋਈ ਨਾ ਪੁੱਤ, ਹਜੇ ਗਰਮੀ, ਹਜੇ ਨਹੀਂ ਬਹਿਣਾ। ਆ ਜਾਓ, ਆ ਜਾਓ। ਭੈਣ ਤਾਂ ਹਜੇ ਸੁੱਤੀ ਪਈ ਆ। ਇਹਨੂੰ ਨਾ ਉਹ ਉੱਤੇ ਰੱਖ ਦੇ, ਆ ਕੇਕ ਉੱਤੇ ਰੱਖ ਦੇ। ਫੇਰ ਹੀ ਮੈਂ ਆ ਮਰਦ ਆ ਕੇਕ ਆ ਕੇਕ ਫੜੋ, ਉੱਤੇ ਰੱਖ ਦੋ ਉੱਥੇ। ਸਤਿ ਸ੍ਰੀ ਅਕਾਲ।
ਨਾ ਹੈ ਨਵਰੀਤ, ਹੈਲੋ ਕਾਕੇ, ਆਜੋ ਆਜੋ ਆਜੋ। ਤੇ ਛੱਡੀ ਆ ਗਈ ਭੈਣ।
ਹੈਲੋ ਕਰੋ।
ਦੋਨੋਂ ਮੱਲੀ ਮਿੱਲੀ ਕਰੋ, ਮਿੱਲੀ ਮਿੱਲੀ ਕਰੋ, ਦੋਨੋਂ ਮਿੱਲੀ ਮਿੱਲੀ ਕਰ ਲੋ, ਦੋਨੋਂ ਭੈਣ ਭਾਈ ਮਿੱਲੀ ਮਿੱਲੀ ਕਰ ਲੋ। ਇਹ ਇੱਕੋ ਜਿੱਡੇ ਨੇ, ਥੋੜਾ ਹੀ ਫਰਕ ਇਹਨਾਂ ਦਾ ਪੰਜ ਕੁ ਮਹੀਨਿਆਂ ਦਾ। ਨਵਰੀਤ ਕਾਕੇ, ਕੀ ਕਰਦੇ ਓਏ? ਸੋ ਕੇ ਉੱਠੀ ਹੈ ਨਾ ਉਹ, ਆਪਣੇ ਨੂੰ ਫਿਰਦਾ ਉਹ ਵੇਖੋ। ਇਹ ਵੀ ਸੋ ਕੇ ਹੀ ਆਇਆ ਗੱਡੀ ਦੇ ਵਿੱਚ, ਘੰਟਾ ਕੁ ਸੋ ਲਿਆ ਇਹਨੇ।
ਉਹ ਫਿਰਦਾ ਗਿਆਨੀ।
ਇੱਥੇ ਜੇ, ਇੱਥੇ ਜੇ। ਬੜਾ ਚੌੜਾ ਜਿਹਾ ਸੀ, ਹੁਣ ਤਾਂ ਜ਼ਖਮ ਥੋੜਾ ਜਿਹਾ ਰਹਿ ਗਿਆ।
हेलो गाइस, कैसे हो?
ਆਹ ਹੋ ਗਿਆ ਬਸ।
ਪਹਿਲਾਂ ਜ਼ਿਆਦਾ ਹੋ ਗਿਆ ਸੀ।
ਤੇ ਹੋਰ ਲੰਗਰ ਲੈ ਕੇ ਬਹਿ ਗਿਆ ਉਹ।
ਵੀਡੀਓ
ਮਹੀਨਾ ਡੇਢ
ਬੋਲ ਦੇ ਦੇ ਵੀਰ ਨੂੰ ਵੇਖ ਕੇ ਬੋਲ ਦੇ ਦੇ।
ਬੋਲ ਥੱਲੇ ਗਈ।
ਲੱਭ ਦੇ।
ਨਹੀਂ, ਹਨੇਰਾ ਬਾਲਾ ਹੈ, ਦਿਖਦਾ ਨਹੀਂ।
ਤੇ ਫਿਰ ਖੇਡ ਲੂਗਾ।
ਚਿੱਟੀ ਦੀ ਬਾਲ।
ਤੇਰੇ
ਉਹ ਪਈ ਬਾਲ।
ਜੀ।
ਰੋਟੀ ਲਿਆ, ਸੁੱਟੀਆਂ ਕੱਢ ਲਾ।
ਓਏ, ਅੱਜ ਕੈਂਸਲ ਹੋ ਗਿਆ। ਉਹ ਕੇਕ ਵਾਲੇ ਆਖਿਆ ਅੱਜ ਨਹੀਂ ਮੈਂ।
ਬਾਹਰ ਲੈ ਜਾ।
ਅੱਜ ਸਕੂਲ ਫਿਰ ਛੁੱਟੀ ਐਤਵਾਰ ਸੀ।
ਬਾਹਰ ਲੈ ਜਾ, ਉੱਥੇ ਲੈ ਜਾ, ਉੱਥੇ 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 ਉੱਥੇ।
ਛਾਂ ਹੋ ਜਾਏ ਕਰਮਾਂ ਨੂੰ ਇਹਦੇ।
ਹਾਂ,
ਹੋ ਗਈ।
ਵਧੀਆ।
ਹੋਰ ਤੁਸੀਂ ਸੁਣਾਓ?
ਠੀਕ ਠਾਕ, ਵਧੀਆ।
ਹੈ।
ਇਹਨੂੰ ਕਰ ਲਾ ਪਾਸੇ ਲੈਣਾ ਕੋਈ ਪਾਣੀ।
ਮਾਮੂ।
ਪਾਣੀ ਨਹੀਂ।
ਜੂਸ ਆ।
ਠੰਡਾ।
ਮੈਂ ਕੈਂਡੀ ਸਾਥ ਹੈ।
ਗਇਓ।
ਕਿਟ ਕੈਟ ਮੈਂ ਖਾਣਾ ਕੈਟ।
ਸਤਿ ਸ਼੍ਰੀ ਜਬ ਜੋ ਸਤਿ ਸ੍ਰੀ ਅਕਾਲ ਬੁਲਾਓ ਪੁੱਤ।
ਲਾਇਆ।
ਬੁਲਾ ਕੇ।
ਕੱਟ।
ਕਦੇ ਦਾ ਢੀਕਣ ਡਿਆ।
ਕਿਟਕਟ ਕੁੜੀ ਦਾ।
ਪੁੱਛਿਆ, ਫੋਨ ਕਰ ਲਿਆ, ਕਦੀ ਨੰਦਣਾ ਵਾਲਿਆਂ ਨੂੰ ਕਰ ਦਿੱਤਾ। ਅਜੇ ਤੁਸੀਂ ਤੁਰੇ ਜੇ ਕਿ ਨਹੀਂ?
ਅੱਛਾ।
ਉਹ ਆਂਹਦੇ ਆ ਵੀ ਅਸੀਂ ਦੋ ਵਜੇ ਤੇ ਕੋਲ ਆ ਜਾਂਗੇ। ਨਹੀਂ, ਤੁਸੀਂ ਡੇਢ ਵਜੇ ਆ ਜਿਓ ਜੇ।
ਅੱਛਾ।
ਆਂਹਦੇ ਚਲੋ ਡੇਢ ਵਜੇ ਆ ਜਾਂਗੇ।
ਖਾ ਲਾ।
ਹਾਂ ਲੈ ਕੁੱਤਾ ਪੰਨੋ ਖਾਓ।
ਕਿਸੇ ਨੂੰ ਪਤਾ ਹੀ ਨਹੀਂ ਇਹਨਾਂ ਦੀ ਵੀਡੀਓ ਆਉਂਦੀ ਹੈ।
ਰਿਪਨ ਚੋਰੀ ਕਾਪੀ ਅਸੀਂ ਨਹੀਂ ਗਏ।
ਸਤਿ ਸ਼੍ਰੀ ਅਕਾਲ।
ਹੋਰ।
ਹੋਰ ਠੀਕ ਆ।
ਨਿੱਕੀ ਜਿਹੀ ਗੋਗੋ।
ਨਵਰੀਤ, ਨਵਰੀਤ, ਚਾ ਵੀਡੀਓ ਬਣਾ ਲਾ ਤੇਰੀ, ਬਣਾ ਲਾ ਵੀਡੀਓ ਹੈ। ਅੱਛਾ, ਤੇਰੀ ਪਹਿਲਾਂ ਬਣਾਵਾਂ। ਹਾਂ, ਅੱਗੇ ਖੜ ਕੇ ਮੇਰੀ ਬਣਾ ਕੇ ਉਹਦੀ ਬਣਾ। ਓਏ ਆਏ ਦੀ ਮੰਮੀ ਤਾਂ ਬੜਾ ਖਰਾਬ ਆ। ਜੱਪ, ਕਿਹਦੀ ਭੈਣ ਆ ਵਾਲੀ ਆ? ਦੀਦੀ ਕਿਹਦੀ ਆ?
ਉਹਦੀ।
ਤੇ ਤੇਰੀ ਵੀ ਤਾਂ ਇਹੀ ਆ, ਹੋਰ ਕਿਹੜੀ ਆ?
ਤੇਰੀ ਭੈਣ ਕਿਹੜੀ ਆ?
ਤੇਰੀ ਭੈਣ ਕਿਹੜੀ ਆ?
ਤੇਰੀ, ਹਾਂ, ਤੇ ਫੇਰ?
ਹਾਂ, ਤੇਰੀ ਭੈਣ ਵੀ ਇਹੀ ਆ ਪੁੱਤ, ਇਹੀ ਦੀਦੀ ਆ ਉਹਦੀ।
ਆਹੋ।
ਥੱਲੇ ਬਹਿ ਜਾਓ, ਕਾਰਟੂਨ ਲਾ ਦੇ, ਥੱਲੇ ਬਹਿ ਜਾਓ। ਜੋਤ ਬੇਟੇ, ਥੱਲੇ ਬੈਠੋ। ਜੀ ਜਪ ਜੋਤ ਦੀ ਰੱਖੜੀ ਬੰਨੀ ਜਾਂਦੀ ਹੈ ਭੈਣ ਉਹਦੀ। ਆ ਹੈਗੀ ਨਵਰੀਤ ਨਿੱਕੀ ਜੀ, ਇੱਕ ਆ ਵੱਡਾ ਭਰਾ ਬੈਠਾ ਆ, ਛੋਟੇ ਬਾਈ ਦੀ ਰੱਖੜੀ ਬੰਨੀ ਜਾਂਦੀ ਹੈ।
ਵਾਧੂ ਵਾਧੂ ਪਰਾਈ ਬੰਨੀ ਮਾਰਦਾ। ਲੈ ਲੜੀ ਦਾ ਮੂੰਹ ਮਿੱਠਾ ਕਰ ਨੂੰ ਫੜ। ਲੈ, ਲੈ, ਲੈ ਫੜ।
ਆ ਆ ਤੁਸੀਂ ਦੇ ਦਿਓ ਪੁੱਤ, ਦੀਦੀ ਨੂੰ ਕਹੋ ਆ ਲਓ ਗਿਫਟ ਲੈ ਲਓ। ਵਾਹ ਨਵਰੀਤ, ਬਾਈ ਤੋਂ ਲੈ ਲਓ ਗਿਫਟ, ਲੈ ਲਓ ਪੁੱਤ। Thank you ਕਰ ਦੋ ਤੁਸੀਂ, thank you ਕਰ ਦੋ, thank you. ਇੱਥੇ ਦੇ ਦੇ ਇੱਥੇ।
ਆ ਆ ਵੱਡੇ ਵੀਰ ਦੀ ਬੰਨੀ ਪੁੱਤ।
ਖੁਸ਼ ਹੋ ਗਈ ਪੈਸੇ ਲੈ ਕੇ।
ਚਲੋ ਹੁਣ ਵੱਡੇ ਬਾਈ ਦੇ ਬੰਦ ਤੁਸੀਂ।
ਹੁਣ ਉਹਦੇ ਵੱਡੇ ਵੀ ਬੰਨ, ਉਹਦੇ ਵੀ ਬੰਨ।
ਲਓ ਜੀ ਨਵਰੀਤ, ਜਪ ਜੋਤ ਦੀ ਰੱਖੜੀ ਦਿਖਾਈਏ ਤੁਹਾਨੂੰ। ਇਹ ਛੋਣੀ ਜੀ, ਫੋਰ ਐਪਲ ਵਾਲੀ ਓਏ, ਇਹ ਫੋਰ ਐਪਲ ਵਾਲੀ ਰੱਖੜੀ ਹੈ ਨਾ। ਵਾਹ, ਵਾਹਿਗੁਰੂ ਕਰ ਲਓ ਪੁੱਤ, ਵਾਹਿਗੁਰੂ ਬੋਲੋ। ਹਾਂ, ਬੋਲੋ ਵੀ ਸਹੀ।
ਹਾਂ ਤਾਂ ਪਿਆਰ।
ਹੁਣ ਤੂੰ ਉੱਧਰ ਹੋ ਜਾ ਬੇਟਾ, ਤੂੰ ਬਣਵਾ ਲਾ। ਹੁਣ ਉਹਨੇ ਪਤਾ, ਉਹਨੇ ਰਸਮ ਕਰਾ ਲਈ, ਉਹ ਆਗਦਾ ਆਪੇ ਚਲਾ ਗਿਆ ਪਰਾਂ। ਤੂੰ ਨਾਲ ਹੋ ਕੇ ਬੈਠੋ ਤੇ ਭੈਣ ਦੇ ਨਾਲ ਹੋ ਕੇ ਬਹਿ ਭੈਣ ਦੇ।
ਰਵਨੀਤ ਬੰਨ।
ਨਵਰੀਤ ਫੜੀ ਪੁੱਤ।
ਨਵਰੀਤ ਬੰਨੋ ਬੇਟਾ।
ਆ ਫੜ ਹੱਥ ਲਾ।
ਤੁਸੀਂ ਕੀ ਬਣਾਇਆ?
ਪੁੱਤ, ਭੈਣ ਦੇ ਹੱਥ ਲਾ ਦੇ, ਭੈਣ ਦੀ ਰੱਖੜੀ ਨਿੱਕੀ ਹੈ ਨਾ।
ਤੇਰੀ ਵੀਡੀਓ ਬਣੀ ਜਾਂਦੀ ਹੈ, ਤੂੰ ਪਿੱਛੇ ਬੈਠੀ ਹੈ।
ਵੀ ਵੀਰ ਜੀ ਨੂੰ ਵੀਰ ਜੀ ਨੂੰ ਮਿੱਠਾ ਮੂੰਹ ਕਰਾਓ।
ਉਹ ਮਿੱਠਾ ਮੂੰਹ ਕਰਾ।
ਬੱਫੀ ਬੱਫੀ ਮਾਰੋ, ਬੱਫੀ ਵੀਰ ਜੀ ਨੂੰ ਲਾਓ।
ਤੇਰੀ ਵੀਡੀਓ ਬਣਦੀ ਹੈ ਨਾਲੇ।
ਨਹੀਂ, ਕੋਈ ਨਹੀਂ, ਇੱਧਰ ਖਾ ਲਓ ਤੇ ਡੱਬੇ ਚ ਪਾ, ਉਹ ਡੱਬੇ ਚ
ਚੱਲ।
ਚਲੋ ਰੱਖ ਦੋ।
ਲਓ ਜੀ,
ਹੈਗੀ ਆ, ਖਾ ਲੈ।
ਚਲੋ ਉੱਠੋ ਡੈਡੀ, ਅੱਜ ਬਣਾਓ ਤੁਸੀਂ ਵੀ।
ਬਣੇਗੀ ਰੱਖੀ, ਰੱਖੜੀ ਬਣਾਏਗੀ।
ਇਹ ਰੱਖੀ ਦਾ ਬਰਫੀ ਦਾ ਪੀਸ।
ਹਾਂਜੀ, ਲਓ ਇੱਥੇ ਲੈ ਲਓ,
ਮੈਨੂੰ ਬਣਾਉਣੀ ਪਊਗੀ।
ਆ ਜਾਓ ਪਤਾ ਨਹੀਂ ਤੁਹਾਡੇ ਕਿੱਥੇ ਗਿਆ ਲਿਫਾਫਾ ਮੇਰਾ?
ਲਿਖਾਓ।
ਤੇ ਰੱਖੜੀ ਵਾਲਾ ਲਿਫਾਫਾ ਕਿੱਧਰ ਗਿਆ?
ਉਹ ਨਹੀਂ ਪਿਆ ਪਰੇ।
ਹੂੰ।
ਯਾਰ
ਪਾ ਪਾ
ਇਹ ਖਾਤੇ ਜੀ ਸਾਰਾ ਕੁਝ ਪਾ ਦੇਣਾ ਮੈਂ।
ਤੇਰੇ ਤਾਂ ਖੁੱਲਾ।
ਹੱਥ ਪਤਲੇ ਆ ਨਾ ਜਵਾਕਾਂ ਦੇ।
ਓਏ,
ਇਹਦੇ ਪਾ ਕੇ ਵੇਖੋ। ਹਾਂ ਹਾਂ, ਇਹਦੇ ਪਾ ਦੇ।
ਇਹਦੇ ਆ ਜੀ।
ਡੈਡੀ ਵੇਖੀਏ ਤੇ ਆ ਵੀ ਸਾਡੇ ਤਾਂ ਰਿਵਾਜ ਆ, ਡੈਡੀ ਦੇ ਵੀ ਬੰਨ੍ਹਦੀਆਂ ਹੁੰਦੀਆਂ ਕੁੜੀਆਂ।
ਮੈਂ ਤੇਰੇ ਨੇ ਨੱਬੇ ਵੱਲ ਕੈਮਰਾ ਉੱਤੇ ਹੀ ਰਹਿੰਦਾ ਸਾਡੇ।
ਕਿਤੇ ਤੁਸੀਂ ਕਹੋ ਕੁੜੀਆਂ ਕੁੜੀਆਂ ਰੱਖੜੀ ਬੰਨੀਆਂ, ਸਾਡੇ ਤਾਂ ਰਿਵਾਜ ਆ,
ਲੈ ਮੈਂ ਲੈ ਮੈਂ ਬਹੁਤ
ਕਿ ਨਹੀਂ?
ਬੰਨ੍ਹਦੀਆਂ ਹੁੰਦੀਆਂ।
ਕੋਈ ਨਹੀਂ, ਦਾਦੇ ਦਾਦੀਆਂ ਨੇ ਸਾਰੇ।
ਲੈ ਛੱਡ।
ਹੂੰ।
ਸਾਰੇ ਬੰਨ੍ਹਦੇ ਅੱਜ ਕੱਲ੍ਹ ਤਾਂ, ਸਾਰੇ ਸਾਰੇ ਪਰਿਵਾਰ ਦੇ ਬੰਨ੍ਹਣ ਲੱਗ ਗਏ।
ਸਾਰਿਆਂ ਦੇ ਹੀ।
ਚਲੋ ਜੀ,
ਆਹ ਤਾਂ ਲਾ ਦੋ, ਆਹ ਜਿਹੜੀ ਹੈਗੀ ਆ ਕਾਲੀ ਜੀ।
ਚਾਹ ਪੀਓ, ਪੀਏ।
ਆ ਜਾ ਤਾਂ ਆ ਜਾ।
ਆਪਣੇ ਬੰਨ ਲਈ।
ਬੰਨ੍ਹਤੀ।
ਸਾਰਿਆਂ ਨੇ ਕਰ ਲਈ ਉਹਨਾਂ ਨੇ।
ਕਿਆ ਖਬਰ ਆ? ਕਿਆ ਪਤਾ ਮੈਨੂੰ ਰੱਖੜੀ ਕਿਹੜੀ ਬੰਨੀ ਆ? ਆ ਬੱਧੀ।
ਹਾਂ, ਬੰਨੀ ਆ ਤਾਂ ਬਾਈ ਦੀ ਮਾਰੀ ਹੈ ਕਹਿੰਦਾ।
ਬਾਏ ਬਾਏ।
ਅੱਛਾ।
ਤੂੰ ਤੂੰ ਕਣੇ ਚੱਲ ਜਾ ਬਾੜੇ ਬਾਏ। ਓਏ ਨਾ ਪੁੱਤ, ਤੋੜਤਾ।